ਸਵਾਗਤ ਕਰਦੀ ਹਾਂ ਜੀ ਮੈਂ ਸਭ ਦਾ ਰਿਆੜ ਫੂਡ ਚੈਨਲ ਦੇ ਉੱਤੇ, YouTube ਤੇ। ਅੱਜ ਅਸੀਂ ਸ਼ਿਮਲਾ ਮਿਰਚਾਂ ਬਣਾਵਾਂਗੇ ਆਲੂਆਂ ਨਾਲ ਭਰ ਕੇ। ਤੇ ਆਓ ਅੱਜ ਆਪਾਂ ਸ਼ਿਮਲਾ ਮਿਰਚ ਭਰਦੇ ਹਾਂ ਆਲੂਆਂ ਦੇ ਨਾਲ, ਸਬਜ਼ੀ ਬਣਾਉਂਦੇ ਹਾਂ। ਇਹ ਸ਼ਿਮਲਾ ਮਿਰਚਾਂ ਵੇਖੋ ਕਿੱਡੀਆਂ ਕਿੱਡੀਆਂ ਮੋਟੀਆਂ ਨੇ। ਇਹ ਕਾਫੀ ਮੋਟੀਆਂ ਮਿਰਚਾਂ ਨੇ ਜਿਹੜੀਆਂ ਮੈਂ ਧੋ ਬਣਾ ਕੇ ਸਾਫ਼ ਕਰਕੇ ਰੱਖ ਲਈਆਂ ਸੀ। ਇਹ ਮੈਂ ਤਿੰਨ ਆਲੂ ਲਏ ਉਬਾਲ ਕੇ, ਮੋਟੇ ਸੀ ਆਲੂ ਤੇ ਪੀਸ ਕਰ ਲਏ ਸੀ ਇਹਦੇ। ਇਹ ਪਿਆਜ਼ ਲਿਆ ਮੋਟਾ ਜਿਹਾ ਇੱਕ, ਤੇ ਮੈਂ ਤਿੰਨ ਹਰੀਆਂ ਮਿਰਚਾਂ ਲਈਆਂ ਨੇ ਜਿਨ੍ਹਾਂ ਨੂੰ ਕੱਟ ਲਿਆ ਤੇ ਬਰੀਕ ਬਰੀਕ। ਤੇ ਹੁਣ ਆਪਾਂ ਸ਼ਿਮਲਾ ਮਿਰਚਾਂ ਭਰਦੇ ਹਾਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ, ਢੰਗ ਨਾਲ ਸਬਜ਼ੀ ਬਣਾਵਾਂਗੇ ਤੇ ਬਹੁਤ ਟੇਸਟੀ ਬਣੂਗੀ। ਤੇ ਦੇਸੀ ਤਰੀਕੇ ਦੇ ਨਾਲ ਜਿਹੜੀਆਂ ਸਬਜ਼ੀਆਂ ਨੇ ਨਾ, ਜਦੋਂ ਬਣਾਈਏ ਤੇ ਬਹੁਤ ਹੀ ਵਧੀਆ ਬਣਦੀਆਂ ਨੇ। ਤੇ ਇਹ ਆਲੂ ਜਿਹੜੇ ਆ ਮੈਂ ਡੂੰਘੇ ਦੇ ਵਿੱਚ ਹੀ ਆ ਦੇਖੋ ਪਾ ਕੇ, ਤੇ ਇੱਕ ਡੰਡਾ ਜਿਹੜਾ ਲੂਣ ਮਿਰਚ ਕੁੱਟਣ ਵਾਲਾ ਡੰਡਾ ਹੈ ਨਾ, ਕੂੰਡੇ ਦਾ ਡੰਡਾ, ਉਹਦੇ ਨਾਲ ਹੀ ਮੈਂ ਇਹਨਾਂ ਨੂੰ ਨਾ ਕੁੱਟ ਲਵਾਂਗੀ। ਕਈ ਹੱਥਾਂ ਨਾਲ ਹੀ ਇਹਨਾਂ ਨੂੰ ਉਹ ਕਰ ਲੈਂਦੇ, ਪ੍ਰੈਸ ਕਰ ਲੈਂਦੇ ਨੇ, ਪਰ ਮੈਂ ਨਾ ਜ਼ਿਆਦਾਤਰ ਇਹੀ ਸੋਚਿਆ ਵੀ ਇਹਨੂੰ ਨਾ ਹੀ ਹੱਥ ਮਤਲਬ ਜਿਹੜੇ ਆ ਇਸ ਤਰ੍ਹਾਂ ਲਗਾਉਣੇ ਪੈਣ, ਤੇ ਇਸ ਤਰ੍ਹਾਂ ਹੀ, ਸੌਰੀ, ਇਸ ਤਰ੍ਹਾਂ ਹੀ ਮਤਲਬ ਆਲੂ ਜਿਹੜੇ ਮੈਂ ਬਰੀਕ ਕਰ ਲਵਾਂਗੀ ਡੰਡੇ ਦੇ ਨਾਲ, ਦੇਸੀ ਢੰਗ ਨਾਲ ਹੀ। ਤੇ ਹੁਣ ਅਸੀਂ ਆਲੂ ਕਰ ਲਏ ਨੇ ਬਰੀਕ। ਤੇ ਆਲੂ ਤੁਸੀਂ ਦੇਖ ਸਕਦੇ ਹੋ, ਮੈਂ ਬਹੁਤ ਜ਼ਿਆਦਾ ਬਰੀਕ ਤੇ ਨਹੀਂ ਕੀਤੇ, ਜਿੱਦਾਂ ਦੇ ਮੈਨੂੰ ਚਾਹੀਦੇ ਮੈਂ ਉੱਦਾਂ ਦੇ ਹੀ ਕੀਤੇ ਆ। ਤੇ ਹੁਣ ਮੈਂ ਸ਼ਿਮਲਾ ਮਿਰਚਾਂ ਜਿਹੜੀਆਂ ਨਾ, ਪਹਿਲਾਂ ਮੈਂ ਇਹਨਾਂ ਨੂੰ ਕੱਟ ਲਗਾਵਾਂਗੀ। ਆਹ ਜਿਹੜੀ ਸ਼ਿਮਲਾ ਮਿਰਚਾਂ ਆ, ਇਹਨਾਂ ਨੂੰ ਮੈਂ ਇਹਦੀਆਂ ਡੰਡੀਆਂ ਕੱਢ ਦਿੱਤੀ ਇੱਕ ਦੀ, ਇੱਕ ਮੈਂ ਡੰਡੀ ਕੱਢ ਕੇ, ਤੇ ਆਹ ਦੇਖੋ ਇਹਨੂੰ ਨਾ, ਇਹਨੂੰ ਸਾਈਡ ਤੋਂ ਮੈਂ ਕੱਟ ਲਗਾਇਆ, ਤੁਸੀਂ ਦੇਖ ਸਕਦੇ ਹੋ। ਇਹ ਚੀਜ਼ ਤੁਸੀਂ ਪਹਿਲੀ ਵਾਰੀ ਵੇਖੋਗੇ ਜਿਸ ਤਰ੍ਹਾਂ ਮੈਂ ਇਹ ਵੀਡੀਓ ਬਣਾ ਰਹੀ ਹਾਂ, ਇਹ ਸਬਜ਼ੀ, ਸੌਰੀ, ਸਬਜ਼ੀ ਬਣਾ ਰਹੀ ਹਾਂ ਮੈਂ, ਇਹ ਚੀਜ਼ ਤੁਸੀਂ ਵੇਖ ਸਕਦੇ ਹੋ। ਇਹਦਾ ਤੁਹਾਨੂੰ ਮੈਂ ਬਾਅਦ 'ਚ ਦੱਸਾਂਗੀ ਕਿ ਤੁਸੀਂ ਸ਼ਿਮਲਾ ਮਿਰਚਾਂ ਬੜੀ ਤਰੀਕੇ ਦੇ ਨਾਲ ਭਰੀਆਂ ਹੋਈਆਂ ਵੇਖੀਆਂ ਵਾ, ਪਰ ਆਹ ਸ਼ਿਮਲਾ ਮਿਰਚਾਂ ਜਿਹੜੀਆਂ ਨੇ ਇਸ ਤਰ੍ਹਾਂ ਭਰਨ ਨਾਲ ਬਹੁਤ ਹੀ ਜ਼ਿਆਦਾ ਫਾਇਦਾ ਰਹਿੰਦਾ ਹੈ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿਵੇਂ ਅਸੀਂ ਇਹਨਾਂ ਨੂੰ ਜਿਹੜਾ ਆ ਤਿਆਰ ਕਰ ਸਕਦੇ ਹਾਂ। ਆਹ ਦੇਖੋ, ਸਾਰਾ ਪਤਾ ਲੱਗਦਾ ਜਾਂਦਾ ਕਿ ਇਹ ਵਿੱਚ ਕੋਈ ਕੀੜਾ ਨਹੀਂ ਹੈ ਜਾਂ ਕਿੱਦਾਂ ਹੈ, ਸਾਫ ਸੁਥਰੀਆਂ ਨੇ। ਤੇ ਇਸੇ ਤਰ੍ਹਾਂ ਮੈਂ ਜਿਹੜੀਆਂ ਸਾਰੀਆਂ ਮਿਰਚਾਂ ਨੇ ਇਹਨਾਂ ਨੂੰ ਮੈਂ ਵਧੀਆ ਤਰੀਕੇ ਦੇ ਨਾਲ ਇੱਕ ਸਾਈਡ ਤੋਂ ਕੱਟ ਲਗਾ ਲਗਾ ਕੇ ਸਾਰੀਆਂ ਨੂੰ ਵਧੀਆ ਰੱਖ ਲਵਾਂਗੀ। ਰਿਆੜ ਫੂਡ ਚੈਨਲ ਆ ਜੀ ਮੇਰਾ YouTube 'ਤੇ, ਉਹਦੇ ਵਿੱਚ ਨਾ ਮੈਂ ਬੜੀਆਂ ਹੀ ਵੀਡੀਓ ਪਾਈਆਂ ਹੋਈਆਂ ਚਟਣੀਆਂ ਦੀਆਂ, ਅਚਾਰ ਦੀਆਂ, ਸਬਜ਼ੀਆਂ ਦੀਆਂ, ਹਰ ਚੀਜ਼ ਦੱਸੀ ਹੋਈ ਆ ਬਣਾਉਣੀ, ਅਤੇ ਬਹੁਤ ਵਧੀਆ ਤਰੀਕੇ ਦੇ ਨਾਲ ਮੈਂ ਦੱਸਦੀ ਹਾਂ, ਜਿਹੜੀ ਕਿ ਬੱਚਿਆਂ ਨੂੰ ਸਮਝ ਲੱਗ ਜੇ ਕਿ ਇਹ ਕੀ ਪਾਇਆ, ਕੀ ਰੱਖਿਆ, ਕਿੱਦਾਂ ਸਬਜ਼ੀ ਬਣੀ ਹੈ। ਅਤੇ ਸਬਜ਼ੀ ਬਹੁਤ ਹੀ ਸੱਚੀ ਟੇਸਟੀ ਬਣਦੀ ਆ, ਚਟਣੀਆਂ ਅਚਾਰ ਵੀ ਬੜੇ ਟੇਸਟੀ ਨੇ।
ਅਤੇ ਇਸ ਤਰ੍ਹਾਂ ਕਰਕੇ ਤੇ ਇਹ ਜਿਹੜੀਆਂ ਸਬਜ਼ੀਆਂ ਨੇ ਇਸ ਤਰ੍ਹਾਂ ਤਿਆਰ ਹੁੰਦੀਆਂ ਨੇ, ਕਿਉਂਕਿ ਮੈਂ ਅਚਾਰ ਬਹੁਤ ਹੀ ਵਧੀਆ ਵਧੀਆ ਤਰ੍ਹਾਂ ਦੇ ਮੈਂ ਪਾ ਲੈਂਦੀ ਹਾਂ, ਤਾਂ ਕਰਕੇ ਮੈਨੂੰ ਪਤਾ ਕਿ ਮੈਂ ਅਚਾਰ ਜਿਹੜੇ ਆ ਆਪਣੇ ਪਾਏ ਹੋਏ ਅਚਾਰ ਜਿਹੜੇ ਆ ਬਹੁਤ ਤਰੀਕੇ ਦੇ ਨਾਲ ਅਸੀਂ ਵਰਤਦੇ ਹਾਂ ਘਰ। ਇਹ ਦੇਖੋ, ਦੋ ਚਮਚੇ ਮੈਂ ਤੇਲ ਦੇ ਪਾਏ ਨੇ। ਕੜਾਹੀ ਦੇ ਵਿੱਚ ਤੇਲ ਪਾਇਆ ਸਰ੍ਹੋਂ ਦਾ। ਮਿਰਚਾਂ ਮੈਂ ਕੱਟ ਕੇ ਤਿਆਰ ਕਰ ਲਈਆਂ। ਹੁਣ ਮੈਂ ਇਹ ਤੇਲ ਜਿਹੜਾ ਗਰਮ ਹੋਣ ਤੱਕ ਉਡੀਕ ਕਰਾਂਗੀ। ਇਹ ਮੈਂ ਪਾਵਾਂਗੀ ਥੋੜ੍ਹੀ ਜਿਹੀ ਜਵੈਣ, ਕਿਉਂਕਿ ਤੁਹਾਨੂੰ ਪਤਾ ਆਲੂ ਜਿਹੜੇ ਹੁੰਦੇ ਆ ਵਾਈ ਹੁੰਦੇ ਆ। ਥੋੜ੍ਹਾ ਜਿਹਾ ਮੈਂ ਜੀਰਾ ਪਾ ਦੇਵਾਂਗੀ, ਅੱਧਾ ਕੁ ਚਮਚਾ। ਹੁਣ ਮੈਂ ਪਾਵਾਂਗੀ ਇਹਦੇ 'ਚ ਪਿਆਜ਼ ਕੱਟਿਆ ਹੋਇਆ ਜਿਹੜਾ ਰੱਖਿਆ ਹੋਇਆ ਸੀ। ਥੋੜ੍ਹਾ ਥੋੜ੍ਹਾ ਇਹਨਾਂ ਨੂੰ ਮੈਂ ਪਹਿਲਾਂ ਭੁੰਨਾਂਗੀ, ਬਹੁਤ ਜ਼ਿਆਦਾ ਨਹੀਂ ਭੁੰਨਾਂਗੀ, ਥੋੜ੍ਹਾ ਥੋੜ੍ਹਾ ਭੁੰਨ ਲਵਾਂਗੀ ਮੈਂ ਇਹਨੂੰ। ਕਰੰਚੀ ਜਿਹਾ ਰੱਖਾਂਗੀ ਜਿਹੜਾ ਮਤਲਬ ਬਹੁਤ ਨਾ ਭੁੱਜਾ ਹੋਵੇ। ਤੁਹਾਨੂੰ ਮੈਂ ਦੱਸਣ ਲੱਗੀ ਹਾਂ ਵੀ ਇਹ ਜਿਹੜੀ ਸਬਜ਼ੀ ਬਣ ਰਹੀ ਆ, ਇਹ ਇੱਕ ਬੜੇ ਤਰੀਕੇ ਦੇ ਨਾਲ ਬਣਾਵਾਂਗੇ। ਜਿੱਦਾਂ ਮੇਰੀਆਂ ਭੈਣਾਂ ਜਾਂ ਮੇਰੀਆਂ ਬੱਚੀਆਂ ਇਹ ਜਿਹੜੇ ਕੱਚੇ ਆਲੂ ਭਰ ਦਿੰਦੀਆਂ, ਜਿੱਦਾਂ ਕੱਚੇ ਦਾ ਮਤਲਬ ਕਿ ਉਬਾਲੇ ਆਲੂ ਜਿਹੜੇ ਨਮਕ ਮਿਰਚ ਰਲਾ ਕੇ ਅਤੇ ਭਰ ਦਿੰਦੇ ਨੇ ਨਾ ਵਿੱਚ, ਉਹ ਉਹ ਚੀਜ਼ ਨਹੀਂ ਬਣਦੀ ਜੋ ਇਹ ਬਣ ਰਹੀ ਹੈ। ਜਿਹੜੀਆਂ ਸ਼ਿਮਲਾ ਮਿਰਚਾਂ ਤੁਸੀਂ ਭਰਨੀਆਂ ਹੁੰਦੀਆਂ, ਐਸੇ ਤਰੀਕੇ ਦੇ ਨਾਲ ਬਣਾਇਆ ਕਰੋ। ਅਤੇ ਦੇਖੋ, ਉਹ ਜਿਹੜੀ ਸ਼ਿਮਲਾ ਮਿਰਚ ਹੁੰਦੀ ਉਹਦਾ ਤਾਂ ਬਾਅਦ 'ਚ ਸਵਾਦ ਤੁਹਾਂ ਖਾ ਕੇ ਲੈਣਾ ਹੁੰਦਾ ਹੈ। ਪਹਿਲਾਂ ਤਾਂ ਆਲੂ ਜਿਹੜੇ ਭਰੇ ਹੁੰਦੇ ਆ, ਪਹਿਲਾਂ ਤਾਂ ਉਹਨਾਂ ਦਾ ਟੇਸਟ ਵੇਖਣਾ ਹੁੰਦਾ ਤੁਸੀਂ। ਅਤੇ ਇੱਦਾਂ ਬਣਾਓਗੇ ਨਾ ਤਾਂ ਸੱਚੀ ਗੱਲ ਆ, ਜਿੱਥੇ ਇੱਕ ਰੋਟੀਆਂ ਖਾਣੀਆਂ ਉੱਥੇ ਦੋ ਤਿੰਨ ਖਾਓਗੇ ਹੋਰ। ਆਹ ਹੁਣ ਮੈਂ ਨਾ ਧਨੀਆ ਪਾਊਡਰ ਪਾ ਤਾ ਸੁੱਕਾ ਹੋਇਆ ਅੱਧਾ ਚਮਚਾ। ਇਹ ਹਲਦੀ ਦਾ ਅੱਧਾ ਚਮਚਾ ਮੈਂ ਪਾ ਤਾ ਏ। ਇਹ ਮੈਂ ਜੀਰਾ ਪਾਊਡਰ ਪਾ ਤਾ ਏ ਅੱਧਾ ਚਮਚਾ। ਇਹ ਮੈਂ ਕਾਲੀ ਮਿਰਚ ਦਾ ਪਾਊਡਰ ਪਾਇਆ ਥੋੜ੍ਹਾ ਜਿਹਾ। ਇਹ ਵੀ ਤੁਸੀਂ ਆਪਣੇ ਹਿਸਾਬ ਨਾਲ ਚੀਜ਼ ਪਾ ਸਕਦੇ ਹੋ, ਮਸਾਲੇ ਵੱਧ ਘੱਟ ਮਾੜੇ ਮੋਟੇ ਕਰ ਸਕਦੇ ਹੋ। ਐਡੀ ਕੋਈ ਗੱਲ ਨਹੀਂ ਆ ਕਿ ਆਪਾਂ ਮਸਾਲੇ ਬਿਲਕੁਲ ਤੱਕੜੀ ਨਾਲ ਨਾਪ ਕੇ ਹੀ ਪਾਉਣੇ ਆ, ਐਸੀ ਕੋਈ ਗੱਲ ਨਹੀਂ ਹੁੰਦੀ। ਆ ਥੋੜ੍ਹਾ ਜਿਹਾ ਆਪਾਂ ਪਾਣੀ ਪਾਵਾਂਗੇ। ਤੁਸੀਂ ਇੱਦਾਂ ਦੀ ਸਬਜ਼ੀ ਬਣਾਓਗੇ ਨਾ, ਸੱਚੀ ਖਾ ਕੇ ਵੇਖਿਓ ਤੁਸੀਂ, ਤੁਹਾਡੇ ਘਰ ਵਾਲੇ ਵੀ ਕਹਿਣਗੇ ਕਿ ਇਹ ਕਿਸ ਤਰ੍ਹਾਂ ਤੁਸੀਂ ਬਣਾਈ ਹੈ। ਅਤੇ ਸਬਜ਼ੀਆਂ ਜਿਹੜੀਆਂ ਵਾ, ਇਹ ਮਸਾਲੇ ਵੀ ਉਹੀ ਹੁੰਦੇ ਆ, ਸਬਜ਼ੀਆਂ ਵੀ ਉਹੀ ਹੁੰਦੀਆਂ ਵਾ, ਸਿਰਫ ਇੱਕ ਤਰੀਕਾ ਹੁੰਦਾ ਬਣਾਉਣ ਦਾ, ਠੀਕ ਹੈ ਨਾ। ਇਸੇ ਤਰ੍ਹਾਂ ਇਹ ਚੀਜ਼ ਬਣਦੀ ਆ ਅਤੇ ਬਹੁਤ ਟੇਸਟੀ ਬਣਦੀ ਆ। ਹੁਣ ਤੁਸੀਂ ਦੇਖ ਸਕਦੇ ਹੋ, ਪਿਆਜ਼ ਮੈਂ ਪੂਰੇ ਲਾਲ ਨਹੀਂ ਕੀਤੇ ਸੀ ਨਾ, ਥੋੜ੍ਹਾ ਥੋੜ੍ਹਾ ਸੇਕ ਲਵਾਇਆ ਸੀ ਉਹਨਾਂ ਨੂੰ। ਹੁਣ ਆਪਾਂ ਹਰੀਆਂ ਮਿਰਚਾਂ ਪਾ ਦੇਵਾਂਗੇ ਵਿੱਚ। ਥੋੜ੍ਹਾ ਜਿਹਾ ਇਹਨੂੰ ਹੋਰ ਹਿਲਾ ਲਵਾਂਗੇ।
ਹੁਣ ਆਪਾਂ ਇਹਦੇ ਵਿੱਚ ਆਲੂ ਵੀ ਪਾ ਦੇਵਾਂਗੇ ਜਿਹੜੇ ਆਪਾਂ ਬਰੀਕ ਕਰਕੇ ਰੱਖੇ ਹੋਏ ਆ ਉਬਾਲ ਕੇ। ਇਹ ਆਲੂਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਇਹਦੇ ਵਿੱਚ, ਕਿਉਂਕਿ ਤੁਹਾਨੂੰ ਪਤਾ ਇਹ ਜਿਹੜੀ ਚੀਜ਼ ਬਣ ਰਹੀ ਹੈ ਨਾ, ਇਹ ਸਾਰੀ ਸਬਜ਼ੀ ਦਾ ਸ਼ਿੰਗਾਰ ਇਹੀ ਆ। ਇਹ ਟੇਸਟੀ ਇਹ ਹੋਊਗੀ ਤਾਂ ਸਬਜ਼ੀ ਆਪਣੇ ਆਪ ਹੀ ਟੇਸਟੀ ਹੋਊਗੀ। ਅੱਧਾ ਚਮਚਾ ਮੈਂ ਨਾ ਆਮਚੂਰਾ ਪਾ ਦਿੱਤਾ ਇਹਦੇ ਵਿੱਚ ਕਿ ਥੋੜ੍ਹੀ ਜਿਹੀ ਖਟਿਆਈ ਵੀ ਵਧੀਆ ਲੱਗਦੀ ਹੈ। ਥੋੜ੍ਹਾ ਜਿਹਾ ਨਮਕ ਪਾ ਦਿੱਤਾ ਜਿੰਨਾ ਸਵਾਦ ਅਨੁਸਾਰ। ਅਤੇ ਆਪਾਂ ਹੁਣ ਨਾ ਇਹਨਾਂ ਚੀਜ਼ਾਂ ਨੂੰ ਮਿਕਸ ਕਰ ਲਵਾਂਗੇ ਚੰਗੀ ਤਰ੍ਹਾਂ। ਇਹ ਆਲੂ ਜਿਹੜੇ ਆ ਚੰਗੀ ਤਰ੍ਹਾਂ ਮਤਲਬ ਸਾਰਿਆਂ ਦੇ ਵਿੱਚ ਆਪਾਂ ਨਮਕ ਜਿਹੜਾ ਆ ਸਹੀ ਤਰੀਕੇ ਦੇ ਨਾਲ ਇਹਨਾਂ ਨੂੰ ਜਿਹੜਾ ਆ ਰਲਾ ਲਵਾਂਗੇ, ਤਾਂ ਫਿਰ ਇਹ ਸਬਜ਼ੀ ਜਿਹੜੀ ਆ ਬਹੁਤ ਟੇਸਟੀ ਬਣੇਗੀ। ਜੇ ਆਪਾਂ ਕੱਚੇ ਆਲੂ, ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਮੈਂ ਕਿ ਕੱਚੇ ਆਲੂ ਦਾ ਮਤਲਬ ਉਬਾਲੇ ਆਲੂ ਇੱਦਾਂ ਹੀ ਨਮਕ ਮਿਰਚ ਪਾ ਕੇ ਭਰ ਲਈਏ ਤਾਂ ਉਹ ਗੱਲ ਠੀਕ ਨਹੀਂ ਬਣਦੀ। ਮੈਂ ਅੱਜ ਸੁੱਕੀਆਂ ਹਰੀਆਂ ਲਾਲ ਮਿਰਚਾਂ ਦਾ ਇਸਤੇਮਾਲ ਨਹੀਂ ਕੀਤਾ ਵਿੱਚ, ਕਿਉਂਕਿ ਮੈਂ ਮਿਰਚਾਂ ਹਰੀਆਂ ਦਾ ਹੀ ਕੀਤਾ ਹੈ। ਤੁਸੀਂ ਖਾਂਦੇ ਹੋ ਤਾਂ ਤੁਸੀਂ ਲਾਲ ਮਿਰਚ ਵੀ ਪਾ ਸਕਦੇ ਹੋ। ਹੁਣ ਮੈਂ ਇਹ ਜਿਹੜਾ ਆਲੂ ਆ ਜਿਹੜੇ, ਇਹਨਾਂ ਨੂੰ ਮੈਂ ਬਾਹਰ ਕੱਢ ਲਵਾਂਗੀ ਥਾਲੀ ਦੇ ਵਿੱਚ। ਇਹ ਠੰਡੇ ਹੋਣ ਤੱਕ ਮੈਂ ਇਹਨਾਂ ਦੀ ਉਡੀਕ ਕਰੂੰਗੀ, ਥੋੜ੍ਹਾ ਠੰਡੇ ਕਰੂੰਗੀ ਪਹਿਲਾਂ। ਇੱਦਾਂ ਸਬਜ਼ੀ ਬਣਾ ਕੇ ਅਤੇ ਮਤਲਬ ਬਹੁਤ ਵਧੀਆ ਲੱਗਦੀ ਹੈ। ਜੇ ਆਪਾਂ ਚੁੱਲ੍ਹਾ ਵੀ ਬਾਲਦੇ ਹਾਂ ਅਤੇ ਥੋੜ੍ਹਾ ਜਿਹਾ ਆਪਾਂ ਚੁੱਲ੍ਹੇ 'ਤੇ ਵੀ ਇਹਨੂੰ ਘੱਟ ਗੈ ਚੁੱਲ੍ਹੇ ਦਾ ਮਤਲਬ ਜਿਹੜਾ ਸੇਕ ਹੁੰਦਾ ਉਹਨੂੰ ਘੱਟ ਕਰਕੇ ਬਿਲਕੁਲ ਅਤੇ ਆਪਾਂ ਜਿਹੜਾ ਆ ਰੱਖ ਸਕਦੇ ਕੜਾਹੀ 'ਚ, ਅਤੇ ਸਬਜ਼ੀ ਬਹੁਤ ਟੇਸਟੀ ਬਣਦੀ ਆ। ਹੁਣ ਤਾਂ ਗੱਲ ਹੀ ਕੋਈ ਨਹੀਂ ਕਰਨ ਵਾਲੀ। ਇਹ ਸਬਜ਼ੀਆਂ ਵੀ ਜਾਂ ਕੋਈ ਵੀ ਚੀਜ਼ ਹੈ, ਜਦੋਂ ਚੁੱਲ੍ਹੇ ਬਾਲਦੇ ਪਿੰਡਾਂ ਦੇ ਵਿੱਚ ਉਦੋਂ ਬੜਾ ਇਹ ਚੀਜ਼ਾਂ ਵਧੀਆ ਵੀ ਬਣਦੀਆਂ ਹੁੰਦੀਆਂ ਹਨ। ਹੁਣ ਤਾਂ ਆਪਾਂ ਵੀ ਗੈਸ 'ਤੇ ਹੀ ਲੱਗੇ ਰਹਿੰਦੇ ਹਾਂ, ਗੈਸ 'ਤੇ ਹੀ ਬਣਾਉਂਦੇ ਬਣਾਉਣਾ ਪੈਂਦਾ ਸਭ ਕੁਛ ਸ਼ਹਿਰਾਂ ਦੇ ਵਿੱਚ, ਅਤੇ ਪਿੰਡਾਂ ਦੇ ਵਿੱਚ ਤਾਂ ਆਪਾਂ ਕਰਦੇ ਰਹੇ ਹਾਂ ਇਹ ਕੰਮ। ਅਤੇ ਆਹ ਦੇਖੋ, ਮੈਂ ਨਾ ਆਲੂ ਜਿਹੜੇ ਆ ਇਹ ਭਰ ਦਿੱਤੇ ਨੇ। ਇਹ ਮਿਰਚਾਂ ਜਿਹੜੀਆਂ, ਇਹ ਜਿੰਨੇ ਆਲੂ ਵੱਧ ਤੋਂ ਵੱਧ ਵਿੱਚ ਪੈ ਗਏ ਇੱਕ ਮਿਰਚ ਦੇ ਵਿੱਚ, ਅਤੇ ਇਹ ਆਪਾਂ ਇਸੇ ਤਰ੍ਹਾਂ ਭਰਨੇ, ਕਿਉਂਕਿ ਵੱਡੀ ਮਿਰਚ ਵੀ ਵੱਡੀ ਆ, ਹੈ ਵੀ ਮਿਰਚਾਂ ਦੇਖੋ ਗਿਣਤੀ ਦੀਆਂ ਪੰਜ ਨੇ, ਅਤੇ ਇੱਕ ਮਿਰਚ ਹੀ ਦੋ ਜਣਿਆਂ ਕੋਲ ਮੁੱਕਣੀ ਨਹੀਂ ਆ, ਕਿਉਂਕਿ ਇਹ ਵੱਡੀ ਮਿਰਚ ਆ, ਬਹੁਤੇ ਆਲੂ ਆ ਇਹਦੇ 'ਚ, ਅਤੇ ਇਹ ਜਿਹੜੀ ਚੀਜ਼ ਆ ਇਹ ਫਿਰ ਸਬਜ਼ੀ ਵੀ ਉਸ ਹਿਸਾਬ ਦੀ ਬਣੀ ਆ, ਠੀਕ ਹੈ ਨਾ। ਅਤੇ ਆਹ ਇੱਦਾਂ ਹੀ ਆਪਾਂ ਚਮਚੇ ਦੇ ਨਾਲ ਦੂਜਾ ਵੀ ਭਾ ਮਿਰਚ ਜਿਹੜੀ ਆ ਇੱਦਾਂ ਹੀ ਤਿਆਰ ਕਰ ਲੈਣੀ ਆ।
ਤੇ ਰਿਆੜ ਫੂਡ ਚੈਨਲ ਆ ਜੀ ਸਾਡਾ YouTube ਤੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਦਿਲ ਵਧਾਈ ਕਰਿਆ ਕਰੋ ਜੀ ਮੇਰੀ। ਮੇਰਾ ਚੈਨਲ ਜ਼ਰੂਰ ਵੇਖਿਆ ਕਰੋ। ਵੀਡੀਓ ਬੜੀਆਂ ਵਧੀਆ ਪਾਈਆਂ ਨੇ ਸਾਰੀਆਂ ਹੀ, ਬਹੁਤ ਹੀ ਵਧੀਆ ਵੀਡੀਓ ਬਣਾਉਂਦੀ ਹਾਂ ਮੈਂ। ਤੁਸੀਂ ਦੇਖ ਕੇ ਪੂਰੀ ਵੀਡੀਓ ਵੇਖਿਆ ਕਰੋ ਅਤੇ ਫਿਰ ਵੇਖ ਕੇ ਤੁਸੀਂ ਵੀਡੀਓ ਜਿਹੜੀ ਆ ਉਹ ਤੁਸੀਂ ਬਣਾ ਕੇ ਵੀ ਕੁਛ ਖਾਇਆ ਕਰੋ। ਫਿਰ ਕਮੈਂਟ ਕਰਕੇ ਦੱਸ ਵੀ ਦਿਆ ਕਰੋ ਕਿ ਮੈਂ ਕੁਛ ਤੁਹਾਨੂੰ ਕੋਈ ਝੂਠ ਤਾਂ ਨਹੀਂ ਦੱਸਦੀ। ਫਿਰ ਤੁਸੀਂ ਵੇਖੋ ਕਿ ਵਾਕਈ ਟੇਸਟੀ ਆ ਚੀਜ਼। ਅਤੇ ਜਿਹੜੇ ਤਾਂ ਮੇਰੇ ਭੈਣ ਆਪਣੇ ਬੱਚੇ ਆ, ਭੈਣ ਭਰਾ ਵਾ, ਬੱਚੇ ਆ ਆਪਣੇ, ਉਹਨਾਂ ਨੂੰ ਤਾਂ ਜਿਨ੍ਹਾਂ ਨੂੰ ਨਹੀਂ ਆਉਂਦੀ ਇਹੋ ਜਿਹੀ ਚੀਜ਼ ਬਣਾਉਣੀ, ਉਹ ਤਾਂ ਵੇਖ ਕੇ ਬਣਾ ਵੀ ਸਕਦੇ ਆ। ਅਤੇ ਜਿਹੜੀਆਂ ਮੇਰੀਆਂ ਭੈਣਾਂ ਬੀਬੀਆਂ ਨੂੰ ਆਉਂਦੀ ਆ, ਉਹ ਤਾਂ ਚਲੋ ਬਹੁਤ ਹੀ ਵਧੀਆ ਗੱਲ ਹੈ। ਅਤੇ ਬੱਚੇ ਤੁਹਾਨੂੰ ਪਤਾ ਅੱਜ ਕੱਲ੍ਹ ਬੇਟੀਆਂ ਤਾਂ ਪੜ੍ਹਾਈ ਕਰਦੀਆਂ ਕਰਦੀਆਂ ਹੀ ਜਿਹੜੀਆਂ ਆ ਜੋਬਾਂ ਕਰਦੀਆਂ ਨੇ, ਉਹਨਾਂ ਵਾਸਤੇ ਵੀ ਥੋੜ੍ਹਾ ਜਿਹਾ ਹੋ ਜਾਂਦਾ ਆ। ਅਤੇ ਰੋਟੀ ਦੇ ਨਾਲ ਨਾਲ ਹੀ ਆ, ਰੋਟੀ ਤਾਂ ਜ਼ਰੂਰੀ ਬਣਾਉਣੀ ਹੁੰਦੀ ਹੈ ਅਤੇ ਉਹਦੇ ਨਾਲ ਇਹ ਕਰਕੇ ਤਾਂ ਜ਼ਰੂਰ ਸਿੱਖਣਾ ਚਾਹੀਦਾ ਸਭ ਕੁਛ। ਹੁਣ ਦੇਖੋ, ਮੈਂ ਥੋੜ੍ਹਾ ਜਿਹਾ ਹੀ ਤੇਲ ਪਾਇਆ, ਅੱਧੀ ਕੜਛੀ ਤੇਲ ਦੀ ਪਾਈ ਮੈਂ, ਜ਼ਿਆਦਾ ਤੇਲ ਨਹੀਂ ਪਾਇਆ ਕਿਉਂਕਿ ਮੈਂ ਪਹਿਲਾਂ ਆਲੂਆਂ 'ਚ ਵੀ ਤੇਲ ਪਾ ਚੁੱਕੀ ਹਾਂ। ਅਤੇ ਹੁਣ ਮੈਂ ਇਸੇ ਤੇਲ ਦੇ ਵਿੱਚ ਮੈਂ ਇਹਨਾਂ ਨੂੰ ਉਲਟ ਪੁਲਟ ਕਰਕੇ ਨਾ ਇੰਨੇ ਕੁ ਤੇਲ 'ਚ ਮੈਂ ਬਣਾਉਣਾ। ਗੈਸ ਘੱਟ ਕਰਕੇ ਅਤੇ ਮਿਰਚਾਂ ਨੂੰ ਉੱਤੋਂ ਢੱਕਣਾ ਨਹੀਂ ਮੈਂ। ਇਹ ਗੱਲ ਹੈਗੀ ਆ ਕਿ ਉੱਤੋਂ ਢੱਕੀਆਂ ਗਈਆਂ ਅਤੇ ਫਿਰ ਇਹ ਮਤਲਬ ਜਿਹੜੀਆਂ ਮਿਰਚਾਂ ਆ ਇਹੋ ਜਿਹੀਆਂ ਜਿਹੋ ਜਿਹੀਆਂ ਮੈਨੂੰ ਚਾਹੀਦੀਆਂ ਉਹੋ ਜਿਹੀਆਂ ਬਣਨੀਆਂ ਨਹੀਂ ਆ। ਆਹ ਦੇਖੋ, ਜੇ ਉੱਤੋਂ ਨੰਗੀਆਂ ਹੀ ਨੇ ਅਤੇ ਵਧੀਆ ਚੀਜ਼ ਬਣ ਰਹੀ ਆ। ਇੱਦਾਂ ਹੀ ਬਸ ਥੱਲ ਮਥੱਲ ਕਰੀ ਜਾਣੀਆਂ ਬਸ ਮਿਰਚਾਂ। ਅਤੇ ਆਓ ਹੁਣ ਆਪਾਂ ਇਹ ਮਿਰਚਾਂ ਬਣ ਗਈਆਂ ਨੇ ਅਤੇ ਆਪਾਂ ਇਹਨਾਂ ਨੂੰ ਪਲੇਟ 'ਚ ਕੱਢਦੇ ਹਾਂ। ਅਤੇ ਇਹ ਮਿਰਚਾਂ ਦੇਖੋ ਕਿੰਨੀਆਂ ਵਧੀਆ ਨੇ, ਕਿਉਂਕਿ ਜ਼ਿਆਦਾਤਰ ਇਹਨਾਂ ਦਾ ਬਚਾਅ ਹੋ ਜਾਂਦਾ, ਜਿਹੜੇ ਨਾ ਇਹਨਾਂ ਦੇ ਆਲੂ ਜਿਹੜੇ ਆ ਕਵਰ ਹੋਏ ਰਹਿੰਦੇ ਆ, ਹੋਰ ਕੋਈ ਗੱਲ ਨਹੀਂ ਗੀ। ਜ਼ਿਆਦਾ ਵੱਡਾ ਜਿਹਨੂੰ ਕੱਟ ਲੱਗ ਜੇ ਉਹਦੇ 'ਚੋਂ ਭਲਾ ਹੀ ਥੋੜ੍ਹੇ ਬਹੁਤੇ ਬਾਹਰ ਆ ਜਾਣ, ਪਰ ਆਲੂ ਬਾਹਰ ਆਉਂਦੇ ਨਹੀਂ ਗੇ। ਇੱਦਾਂ ਹੀ ਮਿਰਚਾਂ ਦੇ ਵਿੱਚ ਜਿਹੜਾ ਕੜਾਹੀ ਦੇ ਵਿੱਚ ਤੇਲ ਦੇ ਵਿੱਚ ਸਾਫ਼ ਸੁਥਰਾ ਤੇਲ ਰਹਿ ਜਾਂਦਾ ਏ। ਅਤੇ ਆਹ ਆਪਾਂ ਨਿੰਬੂ ਖਾਣ ਲੱਗਿਆ ਨਿੰਬੂ ਪਾ ਸਕਦੇ ਹਾਂ ਸਬਜ਼ੀ ਦੇ ਉੱਪਰ। ਅਤੇ ਇਸ ਤਰ੍ਹਾਂ ਬਣਾਇਆ ਕਰੋ ਅਤੇ ਇਸ ਤਰ੍ਹਾਂ ਖਾਇਆ ਕਰੋ। ਦੇਖੋ, ਬਹੁਤ ਹੀ ਵਧੀਆ ਚੀਜ਼ ਬਣੀ ਆ ਅਤੇ ਮੈਨੂੰ ਉਮੀਦ ਆ ਕਿ ਇਹ ਵੀਡੀਓ ਵੀ ਤੁਸੀਂ ਬਹੁਤ ਪਸੰਦ ਕਰੋਗੇ ਅਤੇ ਜ਼ਰੂਰ ਵੇਖੋਗੇ। ਅਤੇ ਰਿਆੜ ਫੂਡ ਨੂੰ ਭੁੱਲਿਆ ਨਾ ਕਰੋ, YouTube ਦਾ ਚੈਨਲ ਆ ਜੀ, ਜ਼ਰੂਰ ਵੇਖਿਆ ਕਰੋ। ਆਹ ਦੇਖੋ, ਹੁਣ ਤਿਆਰ ਹੋ ਗਈਆਂ ਨੇ। ਸਬਜ਼ੀ ਬਹੁਤ ਵਧੀਆ ਬਣੀ ਹੈ। ਮਿਲਦੇ ਹਾਂ ਜੀ ਤੁਹਾਨੂੰ ਅਗਲੀ ਵੀਡੀਓ ਦੇ ਨਾਲ। ਉਨੀ ਦੇਰ ਤੱਕ ਰਿਆੜ ਫੂਡ ਚੈਨਲ ਵੱਲੋਂ ਸਭ ਨੂੰ ਗੁੱਡ ਬਾਏ।